ਕਈ ਵਾਰੀ ਸੋਚੀਦਾ ਹੈ ਬਈ ਇੱਕ ਵਿਹਲੜ ਬੰਦਾ ਆਪਣੇ ਘਰ 'ਚ ਬੈਠਿਆ ਹੈ, ਉਹਨੂੰ ਸੰਤਰੇ ਖਵਾਉਣ ਵਾਸਤੇ ਤਾਂ ਕੋਈ ਨਾ ਕੋਈ ਪਹੁੰਚ ਗਿਆ। ਸੱਚਖੰਡ 'ਚੋਂ ਸੰਤਰੇ ਆਏ ਉਹਦੇ ਵਾਸਤੇ ਵੀ ਲੈ ਬਾਬਾ ਤੂੰ ਸੰਤਰੇ ਖਾ ਖਾ ਕੇ ਵੇਖ ਕਿੰਨੇ ਮਿੱਠੇ ਨੇ। ਉਹ ਦੋ ਨਿੱਕੇ ਬਾਲੜੇ ਆਪਣੀ ਬਜ਼ੁਰਗ ਦਾਦੀ ਦੇ ਨਾਲ ਠੰਡੇ ਬੁਰਜ ਵਿੱਚ ਬੈਠੇ ਨੇ, ਉਹਨਾਂ ਨੂੰ ਦੁੱਧ ਪਿਆਉਣ ਵਾਸਤੇ ਇੱਕ ਵਿਅਕਤੀ ਲੁਕੋ ਛੁਪੋ ਕੇ ਮਸਾਂ ਮਸਾਂ ਕਿਤੇ ਪਹੁੰਚ ਰਿਹਾ ਹੈ। ਪਤਾ ਲੱਗਣ ਦੇ ਉੱਤੇ ਉਸ ਦਾ ਵੀ ਬਾਲ ਬੱਚਾ ਜਿਹੜਾ ਸੀ ਉਹ ਖਤਮ ਕਰਨ ਦਾ ਹੁਕਮ ਹੋਇਆ। ਉਹਨਾਂ ਕੋਲ ਨਹੀਂ ਕੋਈ ਸੰਤਰੇ ਦੇਣ ਵਾਸਤੇ ਆਇਆ। ਜਿਹੜੇ ਬੰਦੇ ਨੇ ਸੰਤਰੇ ਖਾਧੇ ਨੇ ਨਾ, ਕਿਰਪਾ ਕਰਕੇ ਮੇਰਾ ਇੱਕੋ ਹੀ ਸਵਾਲ ਹੈ ਉਸ ਤੋਂ, ਉਹ ਜ਼ਰੂਰ ਜਵਾਬ ਦੇਵੇ। ਜੇ ਕਦੀ ਮੌਕਾ ਮਿਲਿਆ ਮੈਂ ਪੁੱਛਾਂਗਾ ਜ਼ਰੂਰ ਵੀ ਤੇਰੇ ਖਾਣ ਵਾਸਤੇ ਤਾਂ ਸੰਤਰੇ ਆ ਗਏ, ਉਹਨਾਂ ਦੋ ਦਿਨ ਤੱਕ ਭੁੱਖੇ ਰਹਿਣ ਵਾਲੇ ਛੋਟੇ ਸਾਹਿਬਜ਼ਾਦੇ ਸੱਤ ਸਾਲ ਤੇ ਨੌ ਸਾਲ, ਉਹਨਾਂ ਵਾਸਤੇ ਉਹ ਵਿਅਕਤੀ ਸੰਤਰੇ ਕਿਉਂ ਨਹੀਂ ਲੈ ਕੇ ਆਇਆ? ਤੇਰੀ ਪੁੱਛ ਪੜਤਾਲ ਹੋਵੇ ਨਾ ਤੇ ਤੇਰੇ ਵਾਸਤੇ ਜਿਹੜਾ ਸੰਤਰੇ ਲਿਆਇਆ ਸੀ ਨਾ, ਉਹਨੂੰ ਇੱਕ ਵਾਰੀ ਦੁਬਾਰਾ ਬੁਲਾਈ, ਮੇਰੇ ਵੱਲੋਂ ਇਹ ਸਵਾਲ ਤੂੰ ਉਹਨੂੰ ਜ਼ਰੂਰ ਪੁੱਛੀ, ਕਿਉਂ ਨਹੀਂ ਲੈ ਕੇ ਆ ਸਕਿਆ? ਉਹਨਾਂ ਨੂੰ ਸ਼ਾਇਦ ਸਾਡੇ ਵਰਗੇ ਪ੍ਰਚਾਰਕਾਂ ਤੋਂ ਤੇ ਉਸ ਵਰਗੇ ਸਾਧਾਂ ਤੋਂ ਕਿਤੇ ਜ਼ਿਆਦਾ ਜ਼ਰੂਰਤ ਸੀ ਉਹਨਾਂ ਦੋ ਜ਼ਿੰਦਗੀਆਂ ਨੂੰ ਭਰਨ ਪੋਖਣ ਦੇਣ ਦੀ, ਉਹਨਾਂ ਦੋ ਜ਼ਿੰਦਗੀਆਂ ਨੂੰ ਬਚਾਉਣ ਦੀ ਕਿਤੇ ਜ਼ਿਆਦਾ ਜ਼ਰੂਰਤ ਸੀ। ਪਰ ਉਹਨਾਂ ਨੂੰ ਸਿਰਫ ਇਹੀ ਨਹੀਂ, ਸਾਡਾ ਇਤਿਹਾਸ ਤੇ ਸਾਡਾ ਅਜੋਕਾ ਸਮਾਂ ਦੇਖੋ, ਅਸੀਂ ਤਾਂ ਸ਼ਰਮਸਾਰ ਕਰ ਰਹੇ ਹਾਂ ਆਪਣੇ ਸ਼ਹੀਦਾਂ ਤੇ ਆਪਣੇ ਬਜ਼ੁਰਗਾਂ ਨੂੰ। ਇੱਕ ਵਾਰੀ ਨਹੀਂ, ਸੈਂਕੜੇ ਵਾਰੀ ਭੁੱਖੇ ਸਨ ਉਹ ਵਿਅਕਤੀ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਖਲੋਤੇ ਸਨ ਪੰਤਾਲੀ ਸਿੰਘ, ਉਹਨਾਂ ਨੂੰ ਕੋਈ ਪ੍ਰਸ਼ਾਦਾ ਛਕਾਉਣ ਵਾਸਤੇ ਨਹੀਂ ਆਇਆ। ਤੇ ਜਦੋਂ ਅੱਜ ਇੱਕ ਬੰਦਾ ਕਹਿੰਦਾ ਹੈ ਕਿ ਮੈਨੂੰ ਸੰਤਰੇ ਖਵਾਉਣ ਵਾਸਤੇ ਸੱਚਖੰਡ ਤੋਂ ਕੋਈ ਵਿਅਕਤੀ ਆਇਆ, ਇਹਦਾ ਮਤਲਬ ਇਹ ਹੋਇਆ ਵੀ ਸਾਡੇ ਬਜ਼ੁਰਗਾਂ ਨੂੰ ਵੀ ਨਾ ਜੀਵਨਾਂ ਦੀ ਹੁਣ ਪਛਾਣ ਨਹੀਂ ਬਹੁਤੀ ਰਹੀ। ਜਿਹੜੇ ਆਪਣੀਆਂ ਜਾਨਾਂ ਤੇ ਖੇਡ ਕੇ ਉੱਥੇ ਖਲੋਤੇ ਹਨ ਉਹਨਾਂ ਦੀ ਕੋਈ ਪੁੱਛਗਿੱਛ ਨਹੀਂ, ਤੇ ਜਿਹੜਾ ਵਿਹਲਾ ਬੈਠ ਕੇ ਇੱਥੇ ਪਹਿਲੇ ਹੀ ਬਦਾਮ ਕਾਜੂ ਖਾ ਰਿਹਾ ਹੈ ਉਹਦੇ ਵਾਸਤੇ ਸਵਰਗ ਤੋਂ ਸੰਤਰੇ ਵੀ ਆ ਰਹੇ ਨੇ। ਹੱਦ ਹੈ ਨਾ। ਸ਼ਹੀਦ ਆਏ, ਵੀਹ ਵੀਹ ਫੁੱਟ ਦੇ ਸ਼ਹੀਦ ਆਏ, ਕੋਈ ਇਹ ਕਹਾਣੀ ਸੁਣਾ ਰਿਹਾ ਹੈ ਵੀਹ ਵੀਹ ਫੁੱਟ ਦੇ ਸ਼ਹੀਦ ਦਿਖਾਏ, ਉਹ ਬੰਦਾ ਕਮਲਾ ਹੋ ਗਿਆ। ਉਹਨਾਂ ਸ਼ਹੀਦਾਂ ਨੂੰ ਬੁਲਾਉਣਾ ਸੀ, ਸ਼ਾਇਦ ਉਹ ਦੋਵੇਂ ਜੱਲਾਦ ਕਮਲੇ ਹੋ ਜਾਂਦੇ ਜੋ ਸ਼ਾਇਦ ਇੱਟਾਂ ਚਿਣਦੇ ਪਏ ਸੀ, ਵਿਖਾ ਦਿੰਦੇ, ਕੁਛ ਤਾਂ ਕਰਦੇ, ਹੋ ਸਕਦਾ ਸੀ ਨਾ। ਪਤਾ ਨਹੀਂ ਇਹ ਸਾਰਾ ਕੁਝ ਉਸ ਵਕਤ ਕਿਉਂ ਨਹੀਂ ਹੋਇਆ। ਇਸੇ ਕਰਕੇ ਉਸ ਬੱਚੇ ਨੇ ਬੜੀ ਸੋਹਣੀ ਕਵਿਤਾ ਪੜ੍ਹੀ ਸੀ ਵੀ ਐ ਕੰਧੇ ਤੂੰ ਢਹਿ ਕਿਉਂ ਨਾ ਗਈ। ਕੁਛ ਤਾਂ ਉਪਰਾਲਾ ਹੁੰਦਾ ਉਹਨਾਂ ਨੂੰ ਬਚਾਉਣ ਵਾਸਤੇ, ਕੋਈ ਤਾਂ ਯਤਨ ਹੁੰਦਾ ਉਹਨਾਂ ਨੂੰ ਬਚਾਉਣ ਵਾਸਤੇ, ਉਹਨਾਂ ਦੀ ਪੈਰਵੀ ਕਰਨ ਵਾਸਤੇ ਕੋਈ ਤਾਂ ਉਸ ਜਗ੍ਹਾ ਦੇ ਉੱਤੇ ਖਲੋਤਾ ਹੁੰਦਾ। ਅਸੀਂ ਸਿਆਣੇ ਬਿਆਣੇ ਬੰਦੇ ਹਾਂ, ਸਿਆਣੇ ਬਿਆਣੇ ਸਿਆਣੇ ਬਿਆਣੇ ਤਾਂ ਕਹਿ ਰਿਹਾ ਹਾਂ ਵੀ ਅਸੀਂ ਦੁਨੀਆ ਦੇ ਵਿੱਚ ਉਮਰ ਬਹੁਤ ਭੋਗੀ ਹੈ ਤੇ ਹੰਢੇ ਵਰਤੇ ਹਾਂ, ਦੁਨੀਆ ਦੀਆਂ ਕਲਾਵਾਂ ਤੋਂ ਬਹੁਤ ਹੱਦ ਤੱਕ ਵਾਕਫ ਹਾਂ। ਸਾਡਾ ਅਦਾਲਤ ਦੇ ਵਿੱਚ ਕੋਈ ਮੁਕੱਦਮਾ ਹੋਵੇ ਨਾ, ਸਾਨੂੰ ਵਕੀਲ ਦੀ ਲੋੜ ਪੈਂਦੀ ਹੈ।
ਪੈਸੇ ਦੇ ਕੇ ਵਕੀਲ ਕਰਦੇ ਹਾਂ, ਕਿਉਂਕਿ ਸਾਨੂੰ ਸੰਵਿਧਾਨ ਦਾ, ਕਾਨੂੰਨ ਦਾ ਬਹੁਤਾ ਗਿਆਨ ਨਹੀਂ ਹੈ, ਇਸੇ ਕਰਕੇ ਨਾ। ਤੇ ਜਿਹਨੂੰ ਗਿਆਨ ਹੋਵੇ ਉਹ ਐਲ ਐਲ ਬੀ ਹੁੰਦਾ ਹੈ, ਉਹ ਵਕੀਲ ਹੁੰਦਾ ਹੈ ਤੇ ਉਹ ਆਪਣਾ ਮੁਕੱਦਮਾ ਆਪ ਲੜ ਸਕਦਾ ਹੈ। ਕਿਤਨੇ ਕਮਾਲ ਦੀ ਗੱਲ ਹੈ, ਧਰਮ ਦੀ ਕਚਹਿਰੀ, ਧਰਮ ਦੇ ਆਧਾਰ ਦੇ ਉੱਤੇ ਮੁਕੱਦਮਾ ਚੱਲਣਾ ਹੈ, ਸਾਹਿਬਜ਼ਾਦਿਆਂ ਨੂੰ ਕਿਸੇ ਵਕੀਲ ਦੀ ਲੋੜ ਨਹੀਂ ਹੈ। ਭਲਾ ਕਿਉਂ? ਜਵਾਬ ਸਾਡੇ ਸਾਹਮਣੇ ਹੈ। ਉਹਨਾਂ ਦੀਆਂ ਸ਼ਹਾਦਤਾਂ ਅਗਿਆਨਤਾ ਵਿੱਚੋਂ ਨਹੀਂ, ਉਹਨਾਂ ਦੀ ਸ਼ਹਾਦਤ ਗਿਆਨ ਚੋਂ ਨਿਕਲੀ। ਉਹਨੂੰ ਗਿਆਨ ਸੀ ਇਸ ਗੱਲ ਦਾ ਪੂਰਨ ਤੌਰ ਉੱਤੇ। ਜਿਹੜੀ ਗੱਲ ਦਾ ਉਹਨਾਂ ਨੂੰ ਸਵਾਲ ਪੁੱਛਿਆ ਜਾਂਦਾ ਹੈ, ਉਹ ਉਸ ਗੱਲ ਦਾ ਜਵਾਬ ਦਿੰਦੇ ਹਨ ਕਚਹਿਰੀ ਦੇ ਵਿੱਚ ਖਲੋਤੇ ਹੋਏ। ਉਹ ਮਾਤਾ ਜਦੋਂ ਤਿਆਰ ਕਰਦੀ ਹੈ ਨਾ, ਮਾਤਾ ਗੁਜਰ ਕੌਰ ਜਦੋਂ ਤਿਆਰ ਕਰਦੇ ਨੇ ਆਪਣੇ ਸਾਹਿਬਜ਼ਾਦਿਆਂ ਨੂੰ, ਇਹ ਨਹੀਂ ਸਮਝਾਉਂਦੇ ਵੀ ਪੁੱਤਰ ਉਹ ਤੁਹਾਨੂੰ ਜੋ ਵੀ ਆਖਣ ਨਾ ਬਸ ਤੁਸੀਂ ਨਾ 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 ਕਰੀ ਜਾਣੀ ਹੈ। ਇਸ ਤਰ੍ਹਾਂ ਤਿਆਰ ਕੀਤਾ, ਇਸ ਤਰ੍ਹਾਂ ਤਾਂ ਨਹੀਂ ਨਾ ਤਿਆਰ ਹੋਇਆ। ਉਹਨਾਂ ਦੋ ਸਾਹਿਬਜ਼ਾਦਿਆਂ ਨੂੰ ਜਦੋਂ ਮਾਤਾ ਗੁਜਰ ਕੌਰ ਨੇ ਤਿਆਰ ਕੀਤਾ ਹੋਏਗਾ ਕਿ ਇਸ ਤਰ੍ਹਾਂ ਤਿਆਰ ਕੀਤਾ, ਬੇਟਾ ਜਿਹੜੀ ਗੱਲ ਆਖੀ ਜਾਣ ਤੁਸੀਂ ਨਾ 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 ਕਰੀ ਜਾਇਓ ਬਸ, ਇਉਂ ਨਹੀਂ। ਤੇ ਇੱਕ ਗੱਲ ਹੋਰ, ਇੱਕ ਜਵਾਬ ਹੋਰ ਚਾਹੀਦਾ ਹੈ ਕਿ ਸਿਰਫ ਦੋਵਾਂ ਦਿਨਾਂ ਦੇ ਵਿੱਚ ਉਹਨਾਂ ਬੱਚਿਆਂ ਨੂੰ ਧਰਮ ਸਾਰਾ ਸਿਖਾਇਆ ਜਾ ਸਕਦਾ ਸੀ? ਸਾਰਾ ਧਰਮ ਪੜ੍ਹਾਇਆ ਜਾ ਸਕਦਾ ਸੀ? ਨਹੀਂ ਨਾ। ਜੇ ਉਹ ਆਪਣਾ ਮੁਕੱਦਮਾ ਲੜਨ ਵਾਸਤੇ ਆਪ ਕਾਬਲ ਹਨ ਨਾ, ਤੇ ਇਸ ਦੇ ਪਿੱਛੇ ਪਰਵਰਿਸ਼ ਕੰਮ ਕਰਦੀ ਹੈ। ਛੋਟੇ ਹੋਣ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਮਾਤਾ ਗੁਜਰ ਕੌਰ ਜੀ ਦੀ ਗਿਆਨ ਕੰਮ ਕਰਦਾ ਹੈ ਕਿ ਉਹ ਆਪਣੀ ਗੱਲ ਕਹਿਣ ਵਾਸਤੇ ਜਿੱਥੇ ਬੁਲੰਦੀ ਰੱਖਦੇ ਨੇ, ਦਲੇਰੀ ਰੱਖਦੇ ਨੇ, ਉੱਥੇ ਆਪਣੀ ਹਰ ਗੱਲ ਨੂੰ ਸਿੱਧ ਕਰਨ ਵਾਸਤੇ ਆਪਣੀ ਦਲੀਲ ਵੀ ਰੱਖਦੇ ਨੇ ਤੇ ਬੜੇ ਪਿਆਰ ਸਤਿਕਾਰ ਦੇ ਨਾਲ ਉਹ ਇਹ ਗੱਲ ਅਗਲੇ ਦੇ ਸਾਹਮਣੇ ਰੱਖਦੇ ਨੇ ਤੇ ਉਹ ਨਾਲ ਦੀ ਨਾਲ ਇਹ ਜਾਣਦੇ ਨੇ ਕਿ ਅਸੀਂ ਆਪਣਾ ਧਰਮ, ਆਪਣਾ ਈਮਾਨ, ਆਪਣੇ ਗੁਰੂ ਕਾ ਸਿਧਾਂਤ ਬਿਲਕੁਲ ਨਹੀਂ ਛੱਡਣਾ। ਪੂਰਾ ਪਤਾ ਹੈ ਉਹਨਾਂ ਨੂੰ। ਉਹ ਉੱਥੇ ਖਲੋਤੇ ਨੇ। ਲਾਲਚ ਅਸੀਂ ਹੁਣੀ ਸੁਣ ਰਹੇ ਸੀ ਕਵਿਤਾ ਦੇ ਵਿੱਚ, ਉਹਨਾਂ ਸਾਹਮਣੇ ਲਾਲਚ ਰੱਖੇ ਗਏ, ਬੇਟਾ ਆਹ ਵੀ ਦਵਾਂਗੇ, ਆਹ ਵੀ ਦਵਾਂਗੇ, ਆਹ ਵੀ ਦਵਾਂਗੇ। ਮਾਤਾ ਗੁਜਰ ਕੌਰ ਨੇ ਸਮਝਾਇਆ ਹੋਏਗਾ, ਇਹ ਜ਼ਰੂਰ ਦੱਸਿਆ ਹੋਏਗਾ, ਬੇਟਾ ਦੋ ਤਰੀਕੇ ਅਪਣਾਏ ਜਾਣਗੇ, ਇੱਕ ਤਰੀਕਾ ਹੈ ਡਰ ਵਾਲਾ, ਇੱਕ ਤਰੀਕਾ ਹੈ ਲਾਲਚ ਵਾਲਾ। ਪੁੱਤਰ ਕੁਛ ਮਰਜ਼ੀ ਹੋ ਜਾਏ, ਜਿਹੜਾ ਸਿਧਾਂਤ ਤੁਹਾਨੂੰ ਤੁਹਾਡੇ ਸਤਿਗੁਰ ਦੇ ਘਰ ਚੋਂ ਮਿਲਿਆ ਹੈ ਨਾ, ਉਸ ਸਿਧਾਂਤ ਨੂੰ ਤਿਆਗਣਾ ਨਹੀਂ ਹੈ। ਬੇਟਾ ਇੱਕ ਵਾਰੀ ਇਹ ਧਿਆਨ ਰੱਖਣਾ ਕਿ ਉਸ ਕਚਹਿਰੀ 'ਚ ਤੁਸੀਂ ਨਹੀਂ ਖਲੋਤੇ, ਤੁਹਾਡੇ ਰੂਪ ਦੇ ਵਿੱਚ ਤੁਹਾਡੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਖਲੋਤੇ ਨੇ। ਤੁਸੀਂ ਇਹ ਸੋਚ ਕੇ ਫੈਸਲਾ ਕਰਨਾ ਹੈ ਕਿ ਜੇ ਇੱਥੇ ਸਤਿਗੁਰ ਹੁੰਦੇ ਤੇ ਨਿਰਣਾ ਕੀ ਹੁੰਦਾ। ਬਸ ਇਤਨੀ ਕਹਾਣੀ ਸੀ। ਬੇਟਾ ਤੁਸੀਂ ਆਪਣੇ ਪਿਤਾ ਨੂੰ ਜਾਣਦੇ ਹੋ, ਆਪਣੇ ਗੁਰੂ ਨੂੰ ਜਾਣਦੇ ਹੋ, ਤੁਸੀਂ ਇਹ ਸੋਚਣਾ ਹੈ ਵੀ ਜੇ ਇੱਥੇ ਗੁਰੂ ਨਾਨਕ ਦੀ ਉਹ ਦਸਵੀਂ ਜੋਤ ਖਲੋਤੀ ਹੁੰਦੀ ਤੇ ਇਹਨਾਂ ਸਵਾਲਾਂ ਦੇ ਜਵਾਬ ਕਿਵੇਂ ਦਿੱਤੇ ਜਾਣੇ ਸਨ। ਬਸ ਇਤਨੀ ਗੱਲ ਦਾ ਤੁਸੀਂ ਖਿਆਲ ਰੱਖਣਾ ਹੈ।
ਤੇ ਕਮਾਲ ਸੀ, ਉਹਨਾਂ ਬੱਚਿਆਂ ਨੇ ਬਸ ਇਹੀ ਇੱਕ ਨੁਕਤਾ ਚੇਤੇ ਰੱਖਿਆ, ਜਿਹੜੀ ਵੀ ਗੱਲ ਦਾ ਉਹ ਜਵਾਬ ਦਿੰਦੇ ਹਨ ਨਾ, ਠੀਕ ਉਸ ਤਰ੍ਹਾਂ ਦਿੰਦੇ ਹਨ ਜਿਵੇਂ ਗੁਰੂ ਨਾਨਕ ਦੀ ਜੋਤ ਉਸ ਦਾ ਉੱਤਰ ਦਿੰਦੀ। ਨਾ ਉਸ ਜਵਾਬ ਦੇ ਵਿੱਚ ਕੋਈ ਝਿਜਕ ਹੈ, ਨਾ ਉਸ ਜਵਾਬ ਦੇ ਵਿੱਚ ਕੋਈ ਡਰ ਹੈ, ਨਾ ਉਸ ਜਵਾਬ ਦੇ ਵਿੱਚੋਂ ਕੋਈ ਲਾਲਚ ਨਿਕਲਦਾ ਹੈ। ਉਹ ਜਵਾਬ ਸਿਰਫ ਗੁਰੂ ਨਾਨਕ ਦੇ ਦਰ ਘਰ ਦੇ ਸਿਧਾਂਤਾਂ ਨੂੰ ਸਮਰਪਿਤ ਹੋ ਕੇ ਸਿਰਫ ਤੇ ਸਿਰਫ ਇੱਕ ਸੇਧ ਵਾਲੇ ਪਾਸੇ ਜਾਂਦਾ ਹੈ। ਉਹ ਇਹ ਹੈ ਕਿ ਸਾਨੂੰ ਆਪਣੀ ਜਾਨ ਪਿਆਰੀ ਨਹੀਂ ਹੈ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਕਾ ਸਿਧਾਂਤ ਹੈ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਹਾਣ ਨਾ ਕੀਜੈ। ਕਬੀਰ ਜੀ ਨੇ ਆਖਿਆ, ਕਹਿੰਦੇ ਜੋ ਤੋਹਿ ਸਾਧ ਪਿਰਮ ਕੀ, ਜੇ ਰੱਬ ਨਾਲ ਪਿਆਰ ਪਾਇਆ ਹੈ ਨਾ, ਜੇ ਰੱਬ ਦੇ ਨਾਲ ਤੇਰਾ ਪਿਆਰ ਹੈ, ਧਰਮ ਦੇ ਰਾਹ ਦੇ ਉੱਤੇ ਤੇਰੀ ਪ੍ਰੀਤ ਜੁੜੀ ਹੋਈ ਹੈ, ਕਹਿੰਦੇ ਫਿਰ ਇੱਕ ਗੱਲ ਚੇਤੇ ਰੱਖੀ, ਕਿਉਂਕਿ ਇਸ ਜਗ੍ਹਾ ਦੇ ਉੱਤੇ ਜਦੋਂ ਇਸ ਰਾਹ ਉੱਤੇ ਤੁਰੇਗਾ ਨਾ, ਇਹ ਰੱਬ ਨਾਲ ਪਿਆਰ ਕੋਈ ਸੌਖਾ ਰਾਹ ਨਹੀਂ ਹੈ, ਧਰਮ ਦੇ ਨਾਲ ਪਿਆਰ ਕੋਈ ਸੌਖਾ ਰਾਹ ਨਹੀਂ ਹੈ। ਜੋ ਤੋਹੇ ਸਾਧ ਪਿਰਮ ਕੀ, ਕਹਿੰਦੇ ਪਾਕੇ ਸੇਤੀ ਖੇਲ, ਕਹਿੰਦੇ ਫਿਰ ਖੇਡਣ ਲੱਗਿਆਂ ਨਾ ਯਾਰੀਆਂ ਪੱਕਿਆਂ ਦੇ ਨਾਲ ਪਾਈ, ਪੱਕਿਆਂ ਦੇ ਨਾਲ। ਫਿਰ ਉਹਨਾਂ ਦੇ ਨਾਲ ਖੇਡਣਾ ਸ਼ੁਰੂ ਕਰ, ਉਹਨਾਂ ਦਾ ਆਸਰਾ ਲੈ, ਉਹਨਾਂ ਦਾ ਸਾਥ ਲੈ ਜੋ ਇਸ ਖੇਡ ਦੇ ਪੱਕੇ ਖਿਡਾਰੀ ਹੋਣ। ਕ੍ਰਿਕਟ ਖੇਡਣੀ ਸਿੱਖਣੀ ਹੋਵੇ ਨਾ, ਹਾਕੀ ਦੇ ਪਲੇਅਰ ਕੋਲ ਨਹੀਂ ਜਾਈਦਾ ਕਿ ਮੈਨੂੰ ਕ੍ਰਿਕਟ ਖੇਡਣੀ ਸਿਖਾ ਦੇ, ਉਹਦੀ ਖੇਡ ਹੀ ਨਹੀਂ ਹੈ। ਜੇ ਤੁਸੀਂ ਸੌਕਰ ਖੇਡਣੀ ਸਿੱਖਣੀ ਹੈ ਤੇ ਜਾ ਕੇ ਕ੍ਰਿਕਟ ਵਾਲੇ ਨੂੰ ਨਹੀਂ ਕਹੀਦਾ ਹੁੰਦਾ ਕੋਚ ਨੂੰ ਵੀ ਤੂੰ ਕ੍ਰਿਕਟ ਦਾ ਕੋਚ ਰਿਹਾ ਤੇ ਮੈਨੂੰ ਸੌਕਰ ਸਿਖਾ ਦੇ, ਉਹਦਾ ਵਿਸ਼ਾ ਨਹੀਂ ਹੈ, ਉਹਦੀ ਖੇਡ ਨਹੀਂ ਹੈ। ਜਦੋਂ ਧਰਮ ਦੇ ਰਾਹ ਦੇ ਉੱਤੇ ਖਲੋਣਾ ਹੈ ਨਾ, ਉਹਨਾਂ ਤੋਂ ਨਹੀਂ ਸਿੱਖਿਆ ਲਈਦੀ ਜਿਨ੍ਹਾਂ ਨੇ ਧਰਮ ਵੇਚਣਾ ਸਿੱਖਿਆ, ਉਹਨਾਂ ਤੋਂ ਨਹੀਂ। ਕਹਿੰਦੇ ਜੇ ਵਾਕਈ ਤੈਨੂੰ ਧਰਮ ਦੇ ਇਹ ਖੇਡ ਖੇਡਣ ਦਾ ਚਾਅ ਪੈਦਾ ਹੋ ਗਿਆ ਹੈ ਨਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੇ ਤੇਰੇ ਮਨ ਅੰਦਰ ਇਹ ਚਾਅ ਪੈਦਾ ਹੋਇਆ ਹੈ ਕਿ ਪਿਆਰ ਦੀ ਖੇਡ ਖੇਡਣੀ ਹੈ, ਤੇ ਕਬੀਰ ਜੀ ਆਖਦੇ ਨੇ, ਕਹਿੰਦੇ ਫਿਰ ਧਿਆਨ ਰੱਖੀ, ਇਹ ਖੇਡ ਖੇਡਣ ਵਾਸਤੇ ਨਾ ਤੇਰਾ ਕੋਚ ਜਿਹੜਾ ਹੈ ਨਾ, ਤੇਰੀ ਤਿਆਰੀ ਕਰਵਾਉਣ ਵਾਲਾ ਗੁਰੂ ਜਿਹੜਾ ਹੈ, ਉਹ ਬ੍ਰਾਹਮਣ ਨਹੀਂ ਹੋਣਾ ਚਾਹੀਦਾ, ਜੋ ਹਰ ਥਾਂ ਤੇ ਸਮਝੌਤਾ ਕਰਕੇ ਹਰ ਜਗ੍ਹਾ ਦੇ ਉੱਤੇ ਕੋਈ ਨਾ ਕੋਈ ਦਾਅ ਪੇਚ ਲੜਾ ਕੇ ਆਪਣੇ ਆਪ ਨੂੰ ਬਚਾ ਲੈਂਦਾ ਹੋਵੇ। ਇਸੇ ਕਰਕੇ ਕਬੀਰ ਜੀ ਨੇ ਆਖਿਆ, ਕਹਿੰਦੇ ਬ੍ਰਾਹਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰ ਨਾਹੀ। ਅਸੀਂ ਤਾਂ ਇਸ ਖੇਡ ਦੇ ਐਕਸਪਰਟ ਦੇ ਨਾਲ ਸਾਂਝ ਪਾਈ ਹੈ, ਜੋ ਇਸ ਖੇਡ ਦਾ ਮਾਹਰ ਹੈ, ਜੋ ਇਸ ਖੇਡ ਦਾ ਖੇਡ ਖੇਡਣੀ ਤਾਂ ਬਹੁਤਿਆਂ ਨੂੰ ਆਉਂਦੀ ਹੈ, ਬੜੇ ਵਿਅਕਤੀਆਂ ਦਾ ਦਾਅਵਾ ਹੈ ਅਸੀਂ ਜਾਣਕਾਰ ਹਾਂ। ਤੇ ਗੁਰਦੇਵ ਆਖਦੇ ਨੇ ਇਸ ਖੇਤਰ ਦੇ ਵਿੱਚ ਬਹੁਤੇ ਜਾਣਕਾਰ ਪਤਾ ਕਿਹੋ ਜਿਹੇ ਨੇ, ਹਰਨਾ ਬਾਜ਼ਾਂ ਤੈ ਸਿਕਦਾਰਾਂ ਇਹਨਾਂ ਪੜ੍ਹਿਆ ਨਾਉ। ਇਹ ਵੀ ਤਾਂ ਪੜ੍ਹੇ ਨੇ, ਇਹ ਵੀ ਜਾਣਕਾਰ ਨੇ, ਪਰ ਜਿਹੜੇ ਇਹਨਾਂ ਦਾ ਸਾਥ ਲੈਂਦੇ ਹਨ ਨਾ, ਹਿਰਨ, ਬਾਜ਼ ਤੇ ਵੱਡੇ ਵੱਡੇ ਅਹਿਲਕਾਰ, ਇਹ ਪੜ੍ਹੇ ਹੋਏ ਗਿਣੇ ਜਾਂਦੇ ਨੇ। ਪਰ ਇਹਨਾਂ ਦਾ ਕੰਮ ਪਤਾ ਕੀ ਹੁੰਦਾ ਹੈ? ਜਦੋਂ ਬਾਜ਼ ਨੂੰ ਸਿਖਾ ਕੇ ਚੰਗੀ ਤਰ੍ਹਾਂ ਪੜ੍ਹਾ ਕੇ ਆਕਾਸ਼ ਛੱਡਿਆ ਜਾਂਦਾ ਹੈ ਨਾ, ਤੇ ਉਹ ਹੋਰ ਬਾਜ਼ਾਂ ਨੂੰ, ਆਪਣੇ ਸਾਥੀਆਂ ਨੂੰ, ਆਪਣੇ ਜ਼ਾਤ ਦੇ ਬੰਦਿਆਂ ਨੂੰ ਖਿੱਚ ਖਿੱਚ ਕੇ ਲੈ ਕੇ ਆਉਂਦਾ ਹੈ ਫਸਾਉਣ ਵਾਸਤੇ। ਉਹ ਵੀ ਤਾਂ ਪੜ੍ਹਿਆ ਹੈ। ਕਹਿੰਦੇ ਨਹੀਂ, ਕਹਿੰਦੇ ਇਸੇ ਪ੍ਰਕਾਰ ਦੇ ਨਾਲ ਉਹ ਵਿਅਕਤੀ ਹਨ ਜਿਹੜੇ ਵਿਅਕਤੀ ਧਰਮ ਦੀ ਸਿੱਖਿਆ ਲੈ ਤਾਂ ਰਹੇ ਨੇ ਜਾਂ ਦੇ ਤਾਂ ਰਹੇ ਨੇ, ਪਰ ਉਹਨਾਂ ਦੀ ਧਰਮ ਦੀ ਸਿੱਖਿਆ ਪਤਾ ਕੀ ਹੈ? ਧ੍ਰਿਗ ਤਿਨਾ ਕਾ ਜੀਵਿਆ ਜੋ ਲਿਖ ਲਿਖ ਵੇਚੈ ਨਾਉ। ਇਹ ਉਹ ਨੇ ਜੋ ਆਪਣੇ ਸਵਾਰਥ ਵਾਸਤੇ ਪੜ੍ਹ ਰਹੇ ਨੇ। ਇਸੇ ਕਰਕੇ ਕਬੀਰ ਜੀ ਆਖਦੇ ਨੇ, ਕਹਿੰਦੇ ਜੋ ਤੋਹੇ ਸਾਧ ਪਿਰਮ ਕੀ ਪਾਕੇ ਸੇਤੀ ਖੇਲ। ਕਹਿੰਦੇ ਜੇ ਵਾਕਈ ਰੱਬ ਦੀ ਖੇਡ ਖੇਡਣ ਦਾ ਚਾਅ ਉੱਠਿਆ ਹੈ ਨਾ, ਫਿਰ ਕੱਚੇ ਉਸਤਾਦ ਨਾ ਧਾਰਨ ਕਰ। ਕੱਚੇ ਉਸਤਾਦ ਤੈਨੂੰ ਡਿੱਗਣਾ ਸਿਖਾ ਸਕਦੇ ਨੇ, ਝੁਕਣਾ ਸਿਖਾ ਸਕਦੇ ਨੇ। ਜਿਹੜੀ ਖੇਡ ਤੈਨੂੰ ਮੈਂ ਕਹਿ ਰਿਹਾ ਵਾਂ ਨਾ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਖੇਡ ਨਹੀਂ ਸਿਖਾ ਸਕਦੇ, ਇਹਦੀ ਕੋਚਿੰਗ ਹੀ ਉਹਨਾਂ ਕੋਲ ਨਹੀਂ ਹੈ। ਉਹ ਤਾਂ ਉਹ ਵਿਅਕਤੀ ਹਨ, ਤੀਰਥ ਜਾਉ ਤਾਂ ਹਉ ਹਉ ਕਰਤੇ, ਪੰਡਿਤ ਪੁੱਛੋ ਤਾਂ ਮਾਇਆ ਰਾਤੇ। ਉਹ ਤਾਂ ਉਹ ਵਿਅਕਤੀ ਹਨ ਜਿਨ੍ਹਾਂ ਨੇ ਜਗੀਰਾਂ ਵਾਸਤੇ ਆਪਣੀਆਂ ਧੀਆਂ ਤੇ ਭੈਣਾਂ ਦੇ ਡੋਲੇ ਆਪਣੇ ਗੈਰ ਮਜ਼ਹਬੀ ਤੇ ਵਿਰੋਧੀ ਵਿਅਕਤੀਆਂ ਦੇ ਕੋਲ ਤੋਰ ਦਿੱਤੇ। ਉਹ ਸਿਖਾਉਣਗੇ ਕਿ ਧਰਮ ਦੇ ਨਾਂ ਉੱਤੇ ਕਿਵੇਂ ਖਲੋਈਦਾ, ਉਹ ਸਿੱਖਿਆ ਦੇਣਗੇ। ਉਹ ਵਿਅਕਤੀ ਸਿੱਖਿਆ ਦੇਣਗੇ ਜਿਨ੍ਹਾਂ ਦੇ ਬਾਰੇ ਗੁਰਦੇਵ ਮਹਾਰਾਜ ਆਖਦੇ ਨੇ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਉਹ ਸਿੱਖਿਆ ਦੇਣਗੇ। ਮਾਫ ਕਰਨਾ, ਅਸੀਂ ਸਿੱਖਿਆ ਉਹਨਾਂ ਤੋਂ ਹੀ ਲੈਂਦੇ ਹਾਂ। ਸਾਡੀ ਸਿੱਖਿਆ ਇਹ ਨਹੀਂ ਹੈਗੀ ਵੀ ਠੀਕ ਹੈ ਸਾਡੇ ਕੋਲ ਉਹੋ ਜਿਹਾ, ਦੇਖੋ ਸਾਹਮਣੇ ਕੋਈ ਵਿਅਕਤੀ ਨਹੀਂ ਹੈ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਕੇ ਸਿੱਖ ਹਾਂ। ਅਸੀਂ ਕੱਲ੍ਹ ਵੀ ਸਾਂਝਾ ਕੀਤਾ ਸੀ, ਜਦੋਂ ਗੁਰੂ ਗ੍ਰੰਥ ਸਾਹਿਬ ਦੀ SIKHI ਦੀ ਗੱਲ ਆਏਗੀ ਤੇ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਸਾਡੇ ਜੀਵਨ 'ਚ ਨਹੀਂ ਹੋਏਗੀ ਤੇ ਇੱਕ ਚੀਜ਼ ਗਲਤ ਹੋ ਜਾਏਗੀ, ਜਾਂ ਸਾਡਾ ਜੀਵਨ, ਸਾਡਾ ਕਹਿਣਾ ਤੇ ਜਾਂ ਗੁਰੂ ਗ੍ਰੰਥ ਸਾਹਿਬ ਕੀ ਸਿੱਖਿਆ, ਦੋਵਾਂ 'ਚੋਂ ਇੱਕ ਤਾਂ ਗਿਆ। ਅਸੀਂ ਉਲਟੇ ਪੁਲਟੇ ਕੰਮ ਕਰਦੇ ਹਾਂ ਤੇ ਕਹਾਵਾਂਗੇ ਸਿੱਖ, ਕੋਈ ਸਾਨੂੰ ਕੁਐਸਚਨ ਕਰੇਗਾ ਵੀ ਸਿੱਖ ਆਹ ਕੰਮ ਕਰਦਾ, ਜਾਂ ਤੇ ਹਾਂ ਕਰਾਂਗੇ ਤੇ SIKHI ਨੂੰ ਦਾਗ ਲੱਗੇਗਾ, ਨਾ ਕਰਾਂਗੇ ਤੇ ਸਿੱਖ ਨਹੀਂ ਰਵਾਂਗੇ। ਦੋਵਾਂ ਚੋਂ ਇੱਕ ਕੰਮ ਤਾਂ ਹੋ ਜਾਏਗਾ। ਅਸੀਂ ਹੁਣ ਕਿਹਨੂੰ ਮੰਨ ਰਹੇ ਹਾਂ, ਇਹ ਫੈਸਲਾ ਕਰਨਾ ਕੋਈ ਔਖਾ ਨਹੀਂ ਹੈ, ਸੌਖਾ ਹੋ ਜਾਏਗਾ। ਕਬੀਰ ਜੀ ਕਹਿੰਦੇ ਕਹਿੰਦੇ ਜਦੋਂ ਅਸੀਂ ਇਸ ਰੱਬ ਦੀ ਖੇਡ ਨੂੰ ਖੇਡਣਾ ਹੋਵੇ ਨਾ, ਇਸ ਪਿਆਰ ਦੀ ਖੇਡ ਨੂੰ ਖੇਡਣਾ ਹੈ, ਇਹੋ ਜਿਹੇ ਕੱਚੇ ਕੋਚ ਨਹੀਂ ਆਪਣੇ ਕੋਲ ਰੱਖੀਦੇ। ਕੱਚੇ ਕੋਚ ਨਹੀਂ ਤੈਨੂੰ ਇਸ ਗੇਮ ਨੂੰ ਖੇਡਣਾ ਸਿਖਾ ਸਕਦੇ। ਕਹਿੰਦੇ ਜੋ ਤੋਹੇ ਸਾਧ ਪਿਰਮ ਕੀ ਪਾਕੇ ਸੇਤੀ ਖੇਲ, ਜਿਹੜੇ ਪੱਕੇ ਖਿਡਾਰੀ ਹਨ ਨਾ ਇਸ ਗੇਮ ਦੇ, ਤੂੰ ਉਹਨਾਂ ਦੇ ਨਾਲ ਖੇਡਣਾ ਸਿੱਖ। ਉਹ ਪੱਕੇ ਖਿਡਾਰੀ ਸਨ ਗੁਰੂ ਨਾਨਕ ਸਾਹਿਬ ਮਹਾਰਾਜ ਵਰਗੇ। ਉਹਨਾਂ ਪੱਕੇ ਖਿਡਾਰੀਆਂ ਨੇ ਮੂੰਹ ਦੇ ਉੱਤੇ ਇਹ ਗੱਲ ਆਖੀ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਾ ਤਾ ਪਾਇਣ ਘਾਓ ਰਤ ਪਿੱਤ ਕੁੱਤਿਓ ਚੱਟ ਜਾਓ।
ਮੂੰਹ ਤੇ। ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ ਤੀਨੇ ਉਜਾੜੇ ਕਾ ਬੰਦ। ਜੇ ਤੂੰ ਵਾਕਈ ਧਰਮ ਦੇ ਰਾਹ ਉੱਤੇ ਤੁਰਨਾ ਚਾਹਨਾ ਹੈ, ਇਹ ਖੇਡ ਖੇਡਣੀ ਚਾਹਨਾ ਹੈ ਨਾ, ਤੈਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਵਰਗੇ ਪੱਕੇ ਕੋਚਾਂ ਦੀ ਲੋੜ ਹੈ, ਜੋ ਤੱਤੀ ਤਵੀ ਤੱਕ ਦੇ ਸਫ਼ਰ ਤਾਂ ਕਰ ਸਕਦੇ ਨੇ, ਪਰ ਇਸ ਖੇਡ ਨੂੰ ਵਿਗਾੜ ਨਹੀਂ ਸਕਦੇ, ਇਸ ਖੇਡ ਦੇ ਵਿੱਚ ਹਾਰਦੇ ਨਹੀਂ ਹਨ, ਹਮੇਸ਼ਾ ਜਿੱਤਦੇ ਹਨ। ਜਿਸ ਨੂੰ ਸਤਿਗੁਰ ਨੇ ਬਾਣੀ ਅੰਦਰ ਆਖਿਆ, ਕਹਿੰਦੇ ਮਨ ਜਿਨ ਢਾਲ ਢਾਲ ਪਲ ਪਾਸਾ ਢਾਲੇ, ਜਿਨ੍ਹਾਂ ਨੇ ਮਨ ਨੂੰ ਜਿੱਤ ਕੇ ਆਪਣੇ ਪਾਸੇ ਢਾਲੇ ਹਨ ਨਾ, ਉਹ ਕਦੀ ਹਾਰਦੇ ਨਹੀਂ ਹਨ। ਜੇ ਤੂੰ ਵਾਕਈ ਖੇਡ ਦਾ ਸ਼ੌਕੀਨ ਹੈ ਤੇ ਇੱਕ ਵਾਰੀ ਇਹੋ ਜਿਹੇ ਕੋਚ ਲੈ। ਤੇ ਜਿਨ੍ਹਾਂ ਦੇ ਕੋਲ ਇਹੋ ਜਿਹੇ ਕੋਚ ਸਨ ਨਾ, ਜਿਨ੍ਹਾਂ ਦੇ ਕੋਲ ਇਹੋ ਜਿਹੀ ਸਿਖਲਾਈ ਦੇਣ ਵਾਲੇ ਸਨ, ਉਹ ਛੋਟੇ ਸਾਹਿਬਜ਼ਾਦੇ ਕਚਹਿਰੀਆਂ ਦੇ ਵਿੱਚ ਖਲੋਤੇ, ਠੰਡੇ ਬੁਰਜ ਵਿੱਚ ਬੈਠੇ, ਭੁੱਖੇ ਰਹੇ, ਠੰਡ ਬਰਦਾਸ਼ਤ ਕੀਤੀ, ਨੀਹਾਂ ਦੇ ਵਿੱਚ ਚਿਣਵਾਏ ਗਏ, ਬੇਹੋਸ਼ੀ ਦੇ ਆਲਮ ਦੇ ਵਿੱਚ ਕਤਲ ਕਰ ਦਿੱਤੇ ਗਏ, ਸ਼ਹੀਦ ਕੀਤੇ ਗਏ। ਪਰ ਉਹਨਾਂ ਬੱਚਿਆਂ ਨੇ ਆਪਣੇ ਧਰਮ ਨੂੰ ਨਹੀਂ ਤਿਆਗਿਆ। ਜਿਨ੍ਹਾਂ ਕੋਲ ਪੱਕੇ ਉਸਤਾਦ ਸਨ ਨਾ, ਜਿਨ੍ਹਾਂ ਕੋਲ ਪੂਰੀ ਖੇਡ ਦੇ ਮਾਹਰ ਵਿਅਕਤੀ ਸਨ, ਉਹਨਾਂ ਨੂੰ ਪਤਾ ਸੀ। ਇਸੇ ਕਰਕੇ ਤੇ ਮਾਤਾ ਗੁਜਰ ਕੌਰ ਨੇ ਆਖਿਆ ਨਾ, ਕਹਿੰਦੀ ਬੇਟਾ ਮੈਂ ਇੱਕੋ ਗੱਲ ਆਖਾਂਗੀ, ਤੁਹਾਨੂੰ ਸਭ ਕੁਝ ਪਤਾ ਹੈ, ਬਸ ਇੱਕੋ ਚੀਜ਼ ਧਿਆਨ ਵਿੱਚ ਰੱਖਣਾ ਕਿ ਜੇ ਇਸ ਵਕਤ ਇਸ ਕਚਹਿਰੀ ਦੇ ਵਿੱਚ ਤੁਹਾਡੇ ਪਿਤਾ ਜੀ ਖਲੋਤੇ ਹੁੰਦੇ, ਗੁਰੂ ਨਾਨਕ ਦੀ ਜੋਤ ਖਲੋਤੀ ਹੁੰਦੀ, ਉਹਦੇ ਕੀ ਫੈਸਲੇ ਹੋਣੇ ਸਨ। ਤੁਸੀਂ ਇਹ ਨਾ ਸੋਚਿਓ ਵੀ ਫੈਸਲੇ ਤੁਸੀਂ ਕਰ ਰਹੇ ਹੋ, ਤੁਹਾਡੇ ਮੂੰਹ ਚੋਂ ਬਚਨ ਨਿਕਲੇਗਾ, ਨਿਰਣਾ ਹੋਏਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਜਦੋਂ ਪੱਕਾ ਖੇਡਣਾ ਖਿਡਾਰੀ ਖੇਡਣ ਵਾਸਤੇ ਆਇਆ ਹੋਵੇ, ਜਦੋਂ ਪੱਕੇ ਸਲਾਹਕਾਰ ਨਾਲ ਹੋਣ, ਤੇ ਉਸ ਖੇਡ ਦੇ ਵਿੱਚ ਫਿਰ ਹਾਰ ਦਾ ਸਵਾਲ ਹੀ ਨਹੀਂ ਸੀ ਉੱਠਦਾ। ਉਹ ਤੇ ਜੀਵਨ ਦੀਆਂ ਬਾਜ਼ੀਆਂ ਜਿੱਤ ਗਏ, ਤਾਂ ਹੀ ਕਰਕੇ ਉਹਨਾਂ ਦੀ ਯਾਦ ਵਿੱਚ ਇੱਥੇ ਬੈਠੇ ਆ। ਪਰ ਉਹਨਾਂ ਦੇ ਉੱਤੇ ਮਾਣ ਤੇ ਤਾਂ ਹੈ ਨਾ ਜੇ ਉਹਨਾਂ ਵਰਗੇ ਬਣਾਂਗੇ, ਤੇ ਮਾਣ ਤੇ ਤਾਂ ਹੀ ਹੈ ਨਾ। ਜੇ ਮੈਨੂੰ ਮਾਣ ਹੈ ਤੇ ਮੈਂ ਉਹਨਾਂ ਵਰਗਾ ਹੈ ਹੀ ਨਹੀਂ, ਇਹਦਾ ਕਰਕੇ ਇਹਦਾ ਮਤਲਬ ਹੈ ਮੂੰਹ ਮੂੰਹ ਤੱਕ ਤੇ ਮਾਣ ਹੈਗਾ, ਮੌਖਿਕ ਮੌਖਿਕ ਤੌਰ ਤੇ ਤੇ ਮਾਣ ਹੈਗਾ। ਹਾਂ, ਜਦੋਂ ਕੋਈ ਚੰਗਾ ਗਿਣਾਉਣਾ ਹੈ ਤੇ ਫਿਰ ਮੈਂ ਆਖਾਂਗਾ ਸਾਡੇ ਆਹ ਸ਼ਹੀਦ, ਸਾਡੇ ਆਹ ਬਜ਼ੁਰਗ, ਸਾਡੇ ਧਰਮ 'ਚ ਆਹ ਆਹ ਬੱਚਿਆਂ ਨੇ ਕੀਤਾ। ਤੇ ਜਦੋਂ ਕੋਈ ਮੈਨੂੰ ਪੁੱਛੇ ਵੀ ਤੂੰ ਆਪਣੇ ਧਰਮ ਦੇ ਵਾਸਤੇ ਕੀ ਕੀਤਾ, ਫਿਰ ਉਹਨਾਂ ਨੇ ਤੇ ਇਤਨਾ ਕੁਝ ਕੀਤਾ ਤੇ ਅਸੀਂ, ਸਾਡਾ ਯੋਗਦਾਨ ਕੋਈ ਵੀ ਨਹੀਂ। ਸਾਡਾ ਜਿਹੜਾ ਇਹ ਮਾਣ ਹੈ ਨਾ, ਸਿਰਫ ਮੂੰਹੋਂ ਮੂੰਹ ਹੈ। ਇਸੇ ਕਰਕੇ ਦਾਸ ਨੇ ਬਿਆਨਿਆ ਸਾਡੇ ਕੋਲ ਦੋ ਸ਼੍ਰੇਣੀਆਂ। ਦੁਬਾਰਾ ਮੁੜ ਕੇ ਆਪਣੀ ਮੁੱਢਲੀ ਗੱਲ ਦੇ ਉੱਤੇ ਆ ਰਿਹਾ ਵਾਂ, ਸਮਾਪਤੀ ਉੱਥੇ ਹੀ ਕਰਾਂਗਾ। ਦੋ ਸ਼੍ਰੇਣੀਆਂ ਹਨ ਸਾਡੇ ਕੋਲ, ਇੱਕ ਜਿਨ੍ਹਾਂ ਨੂੰ ਇਤਿਹਾਸ ਦਾ ਪਤਾ ਨਹੀਂ ਹੈ, ਉਹਨਾਂ ਨੇ ਇਤਿਹਾਸ ਅਜੇ ਸੁਣਨਾ ਹੈ, ਸਮਝਣਾ ਹੈ। ਦੂਸਰੀ ਜਿਨ੍ਹਾਂ ਨੂੰ ਇਤਿਹਾਸ ਦਾ ਪਤਾ ਹੈ ਤੇ ਆਦਿ ਤੋਂ ਲੈ ਕੇ ਅੰਤ ਤੱਕ ਸਭ ਕੁਝ ਜਾਣਦੇ ਨੇ। ਤਰਾਸਦੀ ਇਹ ਹੈ, ਜਿੱਥੇ ਇਤਿਹਾਸ ਸੁਣਾਇਆ ਜਾ ਰਿਹਾ ਹੈ ਉੱਥੇ ਉਹ ਵਿਅਕਤੀ ਜ਼ਿਆਦਾ ਬੈਠੇ ਨੇ ਜਿਨ੍ਹਾਂ ਨੂੰ ਪਹਿਲੇ ਇਤਿਹਾਸ ਦਾ ਸਭ ਕੁਝ ਪਤਾ ਹੈ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉੱਥੇ ਤਰਾਸਦੀ ਇਹ ਹੈ ਕਿ ਉਹਨਾਂ ਨੂੰ ਸਿਖਾਉਣ ਦਾ ਸਾਡੇ ਕੋਲ ਕੋਈ ਉਪਰਾਲਾ ਨਹੀਂ ਹੈ।
ਕੋਈ ਯਤਨ ਨਹੀਂ ਹੈ, ਨਾ ਸਾਡੇ ਘਰਾਂ ਦੇ ਵਿੱਚ, ਨਾ ਸਾਡੇ ਸਕੂਲਾਂ ਦੇ ਵਿੱਚ, ਨਾ ਹੀ ਸਾਡੇ ਗੁਰੂ ਧਾਮਾਂ ਤੇ ਗੁਰਦੁਆਰਿਆਂ ਦੇ ਵਿੱਚ। ਤੇ ਜੇ ਇਸੇ ਪ੍ਰਕਾਰ ਨਾਲ ਯਤਨ ਰਿਹਾ ਨਾ, ਤੇ ਮਾਫ ਕਰਨਾ, ਸਾਡੇ ਕੋਲ ਹੋਰ ਪੱਚੀ ਸਾਲਾਂ ਤੱਕ ਉਹੀ ਸ਼ਹੀਦੀ ਸਾਕੇ ਤੇ ਸੁਣਾਉਣ ਵਾਸਤੇ ਹੋਣਗੇ। ਬਸ ਇਤਿਹਾਸ ਹੀ ਇਤਿਹਾਸ ਹੋਏਗਾ, ਵਰਤਮਾਨ ਕੁਝ ਵੀ ਨਹੀਂ। ਵਰਤਮਾਨ 'ਚ ਕੁਝ ਨਹੀਂ ਵਿਖਾ ਪਾਵਾਂਗੇ। ਹੁਣ ਤਿਆਰੀ ਕਰਾਂਗੇ, ਹੁਣ ਵਰਤਮਾਨ ਸਾਂਭਾਂਗੇ ਤੇ ਯਕੀਨਨ ਤੌਰ ਦੇ ਉੱਤੇ ਭਵਿੱਖ ਦੇ ਵਿੱਚ ਅਸੀਂ ਆਪਣੇ ਉਸ ਇਤਿਹਾਸ ਨੂੰ ਦੁਬਾਰਾ ਫਿਰ ਜਿਉਂਦਾ ਹੋਇਆ ਵੇਖ ਸਕਾਂਗੇ। ਯਤਨ ਕਰੀਏ, ਉਸ ਇਤਿਹਾਸ ਨੂੰ ਸਿਰਫ ਦੁਹਰਾਈਏ ਨਾ, ਕਿਉਂਕਿ ਇੱਥੇ ਉਹ ਬੈਠੇ ਹਨ ਜਿਨ੍ਹਾਂ ਨੂੰ ਆਦ ਅੰਤ ਪਤਾ ਹੈ। ਸੋ ਜਿਨ੍ਹਾਂ ਨੂੰ ਆਦ ਅੰਤ ਪਤਾ ਹੈ, ਉਹਨਾਂ ਨੂੰ ਇਤਿਹਾਸ ਦੁਹਰਾਉਣਾ ਚਾਹੀਦਾ ਹੈ। ਇਤਿਹਾਸ ਦੇ ਚੰਗੇ ਪੱਖ ਉਹਨਾਂ ਦੀ ਦੁਹਰਾਈ ਕਰਨ ਦਾ ਯਤਨ ਕਰਨਾ ਚਾਹੀਦਾ ਹੈ। ਤੇ ਇਹ ਤਾਂ ਹੀ ਹੋਏਗਾ ਜੇ ਬੱਚਿਆਂ ਦੀ ਪਰਵਰਿਸ਼ ਕਰਦਿਆਂ ਹੋਇਆਂ ਅਸੀਂ ਸਾਰੇ ਰਲ ਮਿਲ ਕੇ, ਪੁਰਾਣੇ ਜ਼ਮਾਨਿਆਂ 'ਚ ਨਾ ਬੱਚੇ ਦਾ ਜਨਮ ਹੋਣਾ, ਰਹਿਤ ਮਰਿਆਦਾ ਪੜ੍ਹ ਕੇ ਵੇਖੋ, ਉਸ 'ਚ ਲਿਖਿਆ ਹੈ, ਕਹਿੰਦੇ ਘਰ ਦੇ ਵਿੱਚ ਬੱਚੇ ਦਾ ਜਨਮ ਹੋਵੇ, ਬੱਚੇ ਨੂੰ ਜਦੋਂ ਮਾਤਾ ਤੁਰਨ ਫਿਰਨ ਦੇ ਕਾਬਲ ਹੋ ਜਾਏ, ਘਰੋਂ ਬਾਹਰ ਜਾਣ ਦੇ ਕਾਬਲ ਹੋ ਜਾਏ, ਤੇ ਬੱਚੇ ਨੂੰ ਗੁਰਦੁਆਰੇ ਲੈ ਕੇ ਆਇਆ ਜਾਵੇ, ਮਹਾਰਾਜ ਦੇ ਸਰੂਪ ਚੋਂ ਹੁਕਮਨਾਮਾ ਲੈ ਕੇ ਤੇ ਹੁਕਮਨਾਮੇ ਦੇ ਪਹਿਲੇ ਅੱਖਰ ਦੇ ਨਾਲ ਪਾਠ ਜਿਹੜਾ ਜਿਹੜਾ ਨਾਮ ਅਸੀਂ ਹੈ ਉਹ ਰੱਖਦੇ ਹਾਂ। ਸੁਬਾਹ ਦੇ ਵਕਤ ਸੰਗਤ ਸਾਰੀ ਇਕੱਠੀ ਹੁੰਦੀ ਹੈ ਤੇ ਜਦੋਂ ਇਸ ਪ੍ਰਕਾਰ ਨਾਲ ਬੱਚੇ ਦਾ ਨਾਮ ਰੱਖਿਆ ਜਾਂਦਾ ਸੀ ਨਾ, ਤੇ ਇੱਕ ਪਰਿਵਾਰ ਆਸ ਪਤਾ ਕੀ ਕਰਦਾ ਸੀ ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਔਲਾਦ ਸਾਡੇ ਘਰ ਆਈ ਹੈ, ਮਾਲਕ ਦੀ ਬਖਸ਼ਿਸ਼ ਹੈ, ਪਰ ਇਸ ਦੀ ਪਰਵਰਿਸ਼ ਵਿੱਚ ਨਾ ਸਾਰੇ ਪਿੰਡ ਨੇ ਯੋਗਦਾਨ ਪਾਉਣਾ ਹੈ। ਇਸ ਬੱਚੇ ਨੂੰ ਆਪਣਾ ਬੱਚਾ ਸਮਝਣਾ ਹੈ। ਕੱਲ ਨੂੰ ਇਹ ਬੱਚਾ ਗੁਰਸਿੱਖੀ ਦੀ ਕਿਸੇ ਵੀ ਗਲਤ ਗੱਲ ਦੇ ਨੇੜੇ ਜਾਂਦਾ ਹੋਇਆ ਨਜ਼ਰ ਆਏ ਨਾ, ਤੇ ਆਪਣਾ ਬੱਚਾ ਸਮਝ ਕੇ ਚਪੇੜ ਲਗਾ ਦਿਓ, ਪਰਹੇਜ਼ ਨਹੀਂ ਕਰਨਾ। ਅਸੀਂ ਇੱਕ ਵਾਰੀ ਕੁਐਸਚਨ ਨਹੀਂ ਕਰਾਂਗੇ, ਸਵਾਲ ਨਹੀਂ ਕਰਾਂਗੇ ਕਿ ਸਾਡੇ ਬੱਚੇ ਨਾਲ ਇਸ ਤਰ੍ਹਾਂ ਕਿਉਂ ਹੋਇਆ। ਇਹ ਬਖਸ਼ਿਸ਼ ਸਾਡੇ ਘਰ ਹੈ, ਪਰ ਇਹ ਜਿਹੜੀ ਅਮਾਨਤ ਹੈ ਨਾ, ਇਹ ਗੁਰੂ ਦਾਤੇ ਕੀ ਹੈ। ਤੇ ਇਸ ਅਮਾਨਤ ਵਿੱਚ ਕਿਤੇ ਵੀ ਤੁਹਾਨੂੰ ਖਿਆਨਤ ਹੁੰਦੀ ਨਜ਼ਰ ਆਏ, ਤੁਸੀਂ ਗੁਰੂ ਦਾ ਧਿਆਨ ਧਰ ਕੇ ਇਸ ਨੂੰ ਆਪਣਾ ਫਰਜ਼ ਜਾਣਨਾ ਹੈ, ਆਪਣਾ ਹੱਕ ਜਾਣਨਾ ਹੈ ਕਿ ਇਸ ਬੱਚੇ ਨੂੰ ਬੁਰੇ ਕੰਮ ਤੋਂ ਹਟਾਉਣਾ ਹੈ। ਤੇ ਜਿਹਨੂੰ ਵੀ ਕਿਤੇ ਮੌਕਾ ਲੱਗੇ ਇਸ ਬੱਚੇ ਨੂੰ ਪ੍ਰੇਰਨਾ ਕਰਨੀ ਹੈ ਕਿ ਇਹ ਹੋਰ ਗੁਰਬਾਣੀ ਪੜ੍ਹ ਕੇ ਤੇ ਆਪਣੇ ਨਾਮ ਨੂੰ ਗੁਰੂ ਦੇ ਨਾਲ ਜੋੜ ਸਕੇ, ਜੋ ਅਸੀਂ ਗੁਰੂ ਕੇ ਸਰੂਪ ਚੋਂ ਇਸ ਦਾ ਨਾਮ ਰੱਖਿਆ ਉਹ ਇਹਦੇ ਅਨੁਸਾਰ ਬਣਨ ਦਾ ਯਤਨ ਕਰ ਸਕੇ। ਸਾਰੇ ਰਲ ਕੇ ਯਤਨ ਕਰਦੇ ਸਨ। ਅੱਜ ਉਹ ਜਿਹੜਾ ਰਲ ਕੇ ਉਪਰਾਲਾ ਹੈ ਨਾ, ਉਹ ਸਮਾਪਤ ਹੋ ਗਿਆ। ਕੱਲੇ ਕੱਲੇ ਮਾਂ ਪਿਓ ਬੇਵਸ ਨਜ਼ਰ ਆਉਂਦੇ ਨੇ। ਉਹ ਕਹਿੰਦੇ ਅਸੀਂ ਤੇ ਬਹੁਤ ਕੋਸ਼ਿਸ਼ ਕਰਦੇ ਹਾਂ, ਬੱਚਾ ਬਾਹਰ ਜਾਂਦਾ ਹੈ ਕੰਪਨੀ ਹੋਰ ਹੈ, ਸਕੂਲੇ ਜਾਂਦਾ ਹੈ ਕੰਪਨੀ ਹੋਰ ਹੈ, ਗੁਰਦੁਆਰੇ ਜਾਂਦਾ ਹੈ ਕੰਪਨੀ ਹੋਰ ਹੈ, ਅਸੀਂ ਕਿੱਥੋਂ ਤੱਕ ਬੱਚੇ ਨੂੰ ਸਾਂਭੀਏ। ਫਰਕ ਪੈ ਗਿਆ ਨਾ।
ਅਸੀਂ ਇਤਿਹਾਸ ਨੂੰ ਦੁਬਾਰਾ ਦੁਹਰਾਈਏ, ਉਹ ਪਰਵਰਿਸ਼ ਜੋ ਛੋਟੇ ਸਾਹਿਬਜ਼ਾਦਿਆਂ ਨੂੰ ਮਿਲੀ ਹੈ ਨਾ, ਉਹ ਪਰਵਰਿਸ਼ ਦੇਣ ਦਾ ਯਤਨ ਕਰੀਏ ਤਾਂ ਕਿ ਅਸੀਂ ਇਤਿਹਾਸ ਨੂੰ ਇੱਕ ਵਾਰੀ ਫਿਰ ਦੁਬਾਰਾ ਮਾਣ ਸਕੀਏ, ਜੀ ਸਕੀਏ, ਤਾਂ ਹੀ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਸ਼ ਕਰਨੀ। ਗੁਰੂ ਫਤਿਹ ਕੀ ਸਾਂਝ ਬਖਸ਼ੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹਿਲਾ ਤੀਜਾ ਆਨੰਦ ਇੱਕ।